ਤੁਸੀਂ ਆ ਜਿਹੜਾ ਮੈਡੀਕਲ ਇਹਨਾਂ ਦਾ ਹਰ ਰੋਜ਼ ਦਾ ਹੁੰਦਾ, ਉਹਦੀ ਤਾਜ਼ਾ ਰਿਪੋਰਟ ਕੀ ਹੈ? ਆ ਜਿਹੜੀਆਂ ਚੀਜ਼ਾਂ ਘਟ ਰਹੀਆਂ ਨੇ, ਇਹ ਪਲੀਜ਼ ਜ਼ਰਾ ਬਾਹਰ ਮੀਡੀਆ ਖੜਾ ਹੁੰਦਾ, ਉਹਨਾਂ ਨੂੰ ਦੱਸ ਜ਼ਰੂਰ ਦਿਆ ਕਰੋ।
ਨਹੀਂ, ਡੇਲੀ ਬੁਲੇਟਿਨ ਜਾਰੀ ਹੁੰਦਾ ਜੀ ਆਪਣਾ।
ਇਹ ਸਾਨੂੰ ਵੀ ਭੇਜ ਦਿਆ ਕਰੋ।
ਪੰਜਾਬੀਆਂ ਦੀ ਜਿਹੜੀ ਹੈ ਉਹ ਇੱਕ ਰਵਾਇਤ ਹੈ ਵੀ
ਉਹ ਇੱਥੋਂ ਤੱਕ ਲਾਇਆ ਸੀ ਬੋਟ
ਜਦੋਂ ਆ ਜਾ ਆ ਜਾ ਤੂੰ ਤੇਰੇ ਅੱਗੇ
ਪੋਜੀਸ਼ਨ 'ਚ ਬੈਠੇ ਨੇ, ਅਠਾਰਾਂ ਦਿਨ ਬਹੁਤ ਹੁੰਦੇ ਨੇ।
ਮੈਂ ਤੁਹਾਨੂੰ ਦੱਸਣ ਦਿਆਂ ਨਾ ਵੀ ਆਪਣੀ ਜਿਵੇਂ ਡਾਕਟਰੀ ਸਾਇੰਸ ਕਹਿੰਦੀ ਆ।
ਮੱਥਾ ਟੇਕ ਲੈਣਾ ਨਾ, ਉਹਦੇ ਇੱਕ ਅਲੱਗ ਤਰ੍ਹਾਂ ਦਾ ਜੋਸ਼ ਹੁੰਦਾ। ਭੁੱਖ ਹੜਤਾਲ ਪੰਜਵੇਂ ਛੇਵੇਂ ਦਿਨ ਬੰਦਾ ਮਾਯੂਸ ਹੋ ਜਾਂਦਾ। ਤੁਸੀਂ ਦੇਖੋ ਅੱਖਾਂ 'ਚ ਜਲਾਅ ਕਿੰਨਾ ਹੈ। ਮਹਾਰਾਜ ਦੀ ਪੂਰੀ ਕਿਰਪਾ ਹੈ ਔਰ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਨੂੰ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਹੈ ਜਾਂ ਆਪੋਜੀਸ਼ਨ ਹੈ ਜਾਂ ਅਕਾਲੀ ਹੈ, ਕਾਂਗਰਸ ਹੈ, ਬਸਪਾ ਹੈ, ਜਿਹੜੇ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਬੋਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਇਹ ਪੀਸਫੁਲ ਪ੍ਰੋਟੈਸਟ ਹੈ ਜੀ, ਕੋਈ ਐਡੀ ਡਰਨ ਦੀ ਲੋੜ ਨਹੀਂ। ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ, ਕੁਛ ਨਹੀਂ ਹੁੰਦਾ ਤੁਹਾਨੂੰ। ਤੁਸੀਂ ਬੈਠਣਾ ਹੀ ਹੈ, ਆਪਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਔਰ ਉਹਨਾਂ ਦੀ ਦਲੇਰੀ ਦੀ ਦਾਤ ਦਿਓ ਔਰ ਮਹਾਰਾਜ ਚੜ੍ਹਦੇ।
ਮਤਲਬ ਬੋਲ ਰਹੇ ਸੀਗੇ।
ਹਾਂ, ਸਾਡੇ ਨਾਲ ਗੱਲਾਂ ਕਰੀਆਂ ਥੋੜ੍ਹੀਆਂ ਜ਼ਿਆਦਾ, ਅਸੀਂ ਫਿਰ ਨਹੀਂ ਬੁਲਾ ਸਕਦੇ ਕਿਉਂਕਿ ਉਹਨਾਂ ਦੀ ਥੋੜ੍ਹੀ ਜਿਹੀ ਕਮਜ਼ੋਰੀ ਹੈ।
ਮਤਲਬ ਪਿਛਲੇ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ, ਲੰਬਾ ਸਮਾਂ ਫਿਰ ਫਿਰ ਵੀ ਜਾਂਦੇ ਰਹੇ, ਉਸ ਤੋਂ ਬਾਅਦ ਵੀ ਤਾਂ ਹੁਣ ਕੀ ਕਹੋਗੇ ਕਿਸ ਤਰੀਕੇ ਨਾਲ ਹੋਰ ਵੀ ਜਿੱਦਾਂ
ਇਹ ਲਿਆ ਜੀ ਸਾਡੇ। ਚਲੋ ਚੱਲੋ। ਇਹ ਗੱਲਾਂ ਹੁਣ ਸਰਪੰਚ ਸਾਡੇ ਵਾਲਾ ਕਰੂ, ਮੈਂ ਘੱਟ ਬੋਲ।
ਮੈਂ ਤਾਂ ਨਿੱਤ ਹੀ ਕਰਦਾ ਰਹਿਣਾ।
ਅੱਛਾ ਮਾਨ ਸਾਹਿਬ, ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੀ ਵੀ ਸੈਲੀਬ੍ਰਿਟੀ ਨੇ ਉਹ ਪਹੁੰਚਣ, ਉਹ ਕਹਿਣ।
ਦੇਖੋ, ਇੱਕ ਚੀਜ਼ ਇੱਕ ਚੀਜ਼ ਦਿਮਾਗ 'ਚ ਰੱਖੋ, ਤੁਸੀਂ ਵੀ ਕਾਹਲੇ ਹੋ ਜਾਂਦੇ, ਆਮ ਬੰਦੇ ਵੀ ਕਾਹਲੇ ਹੋ ਜਾਂਦੇ। ਕਿਸੇ ਵੀ ਵੱਡੇ ਅੰਦੋਲਨ ਲਈ ਲਾਮਬੰਦੀ ਹੌਲੀ ਹੌਲੀ ਹੋਇਆ ਕਰਦੀ ਹੈ। ਕੁਛ ਇੱਕ ਦੀਆਂ ਮਜਬੂਰੀਆਂ ਹੁੰਦੀਆਂ, ਕੁਛ ਇੱਕ ਕਿੱਤੇ 'ਚ ਲੱਗੇ ਹੁੰਦੇ ਆ, ਹੌਲੀ ਹੌਲੀ ਇੱਕ ਦੂਜੇ ਨੂੰ ਦੇਖ ਕੇ ਆਉਂਦੇ ਹੁੰਦੇ। ਔਰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਪੀਸਫੁਲ ਪ੍ਰੋਟੈਸਟ ਹੈ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੁਸੀਂ ਬੈਠਣਾ ਹੈ, ਸੰਗਤ ਕਰਨੀ ਹੈ। ਵੈਸੇ ਵੀ ਤਾਂ ਆਪਾਂ ਜਾਂਦੇ ਹਾਂ, ਦੀਵਾਨ ਸੁਣਨ ਵੀ ਜਾਂਦੇ ਤੁਸੀਂ, ਫਿਰ ਇੱਥੇ ਆ ਜਾਇਆ ਕਰੋ।
ਹਾਂਜੀ।
ਇਹ ਵੀ ਤਾਂ ਇਹ ਵੀ ਤਾਂ ਬਾਬਾ ਜੀ ਦਾ ਨਾਮ ਲੈ ਕੇ ਬੈਠੇ ਨਾ।
ਹੂੰ ਦੂਸਰੀ ਜਥੇਬੰਦੀਆਂ ਨੂੰ ਕੀ ਕ- ਕਹੋਗੇ, ਕਿਉਂਕਿ ਅੱਜ ਕੱਲ੍ਹ
ਨਹੀਂ, ਉਹਨਾਂ ਨੂੰ ਦੇ ਸ਼ੁੱਡ ਕੰਮ, ਉਹਨਾਂ ਨੂੰ ਆਉਣਾ ਚਾਹੀਦਾ।
ਹੂੰ
ਇਸ ਤਰ੍ਹਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟਾਕ ਕਰਦੇ ਹਾਂ, ਪਰ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਆ ਨਾ ਯਾਰ।
ਹੂੰ
ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਈਏ। ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ, ਜਿੱਦਣ ਮੈਂ ਤਿਆਗਤੀ, ਤਾਂ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ।
ਹੂੰ ਹੂੰ
ਅੱਜ ਜਿਹੜਾ ਪਹਿਲਾ ਮੋਰਚਾ ਲੱਗਿਆ ਸੀ, ਸਾਰੀਆਂ ਸੜਕਾਂ ਤੇ ਸਾਂਭੀਆਂ ਸੀ, ਅੱਜ ਵੀ ਸਾਂਭ ਲੈਣ, ਕੀ ਪ੍ਰੋਬਲਮ ਹੈ?
ਖਾਸ ਤੌਰ ਤੇ
ਅਸੀਂ ਬੇਨਤੀ ਕਰਦੇ ਹਾਂ, ਚਲੋ ਅਸੀਂ ਤਾਂ ਛੋਟੇ ਹਾਂ, ਉਹ ਵੱਡੇ ਆ ਸਾਰੇ ਸਾਡੇ, ਉਹਨਾਂ ਨੂੰ ਆਉਣਾ ਚਾਹੀਦਾ, should come.
ਅੱਜ ਵੀ ਕੁਝ ਜਥੇਬੰਦੀਆਂ ਆਈਆਂ ਸੀ, ਲੱਗਦਾ ਕਿ ਸ਼ਾਇਦ ਬਣੂਗੀ ਗੱਲ।
ਨਹੀਂ ਨਹੀਂ ਆ ਜਾਣਾ ਚਾਹੀਦਾ ਉਹਨਾਂ ਨੂੰ। ਕੋਈ ਨਹੀਂ, ਜੇ ਕੋਈ ਉਹਨਾਂ ਦੇਖੋ, ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ, ਇਹਨਾਂ ਨਾਲ ਰਲ ਬੈਠਾਂਗੇ, ਕੋਈ ਹੋਰ ਰਣਨੀਤੀ ਵੀ ਉਹ ਘੜ ਸਕਦਾ ਨਾ।
ਇੱਕ ਅਪੀਲ ਇਹਨਾਂ ਨੇ ਹੋਰ ਵੀ ਕੀਤੀ ਸੀ ਕਿ ਜਿੰਨੇ ਸੈਲੀਬ੍ਰਿਟੀ ਨੇ ਉਹ ਪਹੁੰਚਣ, ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਯੂਥ ਆ ਜਾਂਦਾ।
ਸਰ, ਸਾਰੀਆਂ ਸੈਲੀਬ੍ਰਿਟੀਆਂ ਦੇ ਸੈੱਲ ਇੰਨੇ ਕਾਇਮ ਨਹੀਂ ਹੁੰਦੇ, ਉਹ ਹੌਲੀ ਹੌਲੀ ਨਿਕਲਦੀਆਂ, ਸੈੱਲ ਵੀ ਚਾਰਜ ਚਾਹੀਦੇ ਆ।
ਇੱਕ ਇੱਕ ਬੱਬੂ ਜੀ, ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਹੈਗੇ ਦਿੱਲੀ ਵੇਲੇ, ਹਰ ਇੱਕ ਕਲਾਕਾਰ ਸੀ ਜਿਹੜਾ ਉਸ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ, ਕੀ ਐਦਾਂ ਦਾ ਕੋਈ ਉਪਰਾਲਾ?
ਸਰ ਦੇਖੋ, ਅਸੀਂ ਜਦੋਂ ਨਵੇਂ ਉਡਾਰ ਹੋਏ ਸੀ ਉਦੋਂ ਅਸੀਂ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ।
ਅੱਛਾ, ਸਾਡੀ ਤਾਂ ਚਲੋ ਲਾਈਨ, ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਹਾਂ। ਫਿਰ ਆ ਫਿਲਮਾਂ ਫੁਲਮਾਂ ਤੁਸੀਂ ਗੀਤ ਚੱਕੋਗੇ ਤਾਂ ਸੌ ਚੋਂ ਸੱਠ ਪੈਂਹਠ ਗੀਤ ਦੂਜੇ ਹੋਣਗੇ, ਹਨਾ।
ਨਹੀਂ, ਇਸ ਸੰਘਰਸ਼ ਨੂੰ ਲੈ ਕੇ ਡੱਲੇਵਾਲ ਸਾਹਿਬ ਬੈਠੇ ਕੋਈ ਸਪੈਸ਼ਲ, ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਖਾਸ ਕਰਕੇ ਜ਼ਬਾਨੀ ਜੋਸ਼ ਭਰਦੇ ਹੈਗੇ।
ਦੇਖੋ, ਪਹਿਲਾਂ ਤਾਂ ਜਿਹੜੇ ਆਪਣੇ ਸੈੱਲ ਡਾਊਨ ਵਾਲੇ ਆ ਸਾਰੇ ਇਕੱਠੇ ਕਰੀਏ ਇਹਨਾਂ ਨੂੰ, ਹੌਲੀ ਹੌਲੀ ਇਹਨਾਂ ਨੂੰ ਬੁਲਾਈਏ ਤੇ ਤਾਂ।
ਠੀਕ ਹੈ। ਅਮਿਤੋਜ ਮਾਨ।